ਉਹ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ, 200 ਰੁਪਏ, ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਕੁੜਤਾ ਪਜਾਮਾ। Matu Shree Dastar Qadian ਤੇ ਲੱਗੀ ਸੇਲ। ਲੈ ਜਾਓ 600 ਰੁਪਏ ਵਾਲਾ ਕੁੜਤਾ ਪਜਾਮਾ ਸਿਰਫ 200 ਰੁਪਏ 'ਚ, 200 ਰੁਪਏ 'ਚ, 200 ਰੁਪਏ 'ਚ। 4 ਦਿਨ ਦੀ ਬਹੁਤ ਵੱਡੀ ਸੇਲ। ਬਾਈ ਜੀ, 200 ਰੁਪਏ ਦਾ ਕੁੜਤਾ ਪਜਾਮਾ ਦਈ ਜਾਂਦੇ ਹੋ, ਰੰਗ ਰੁੰਗ ਵੀ ਹੈਗਾ ਕਿ ਤੁਸੀਂ ਕਹਿਣਾ ਇੱਕ ਦੋ ਹੀ ਰੰਗ ਹੀ ਆ ਬਸ?
ਭਾਜੀ, ਇੱਕ ਦੋ ਰੰਗ, ਜਿੱਦਾਂ ਅਸੀਂ Matu Shree Dastar ਨੇ ਸੂਟਾਂ ਦੇ ਵਿੱਚ ਵੱਡੀ ਆਫਰ ਲਾਈ ਹੋਈ ਏ, ਉਸ ਤਰ੍ਹਾਂ ਹੀ ਆਪਣੇ ਵੀਰਾਂ ਭਰਾਵਾਂ ਵਾਸਤੇ ਕੁੜਤੇ ਪਜਾਮਾ ਦੇ ਵਿੱਚ ਵੀ ਕਾਰੀ ਭਾਰੀ ਆਫਰ ਲਾਤੀ ਏ। ਜਿਹੜਾ ਬਾਜ਼ਾਰਾਂ ਦੇ 700-800 ਹਜ਼ਾਰ ਦਾ ਕੁੜਤਾ ਤੁਹਾਨੂੰ, ਅਸੀਂ ਤੁਹਾਨੂੰ ਇੱਥੇ ਦਵਾਂਗੇ 200 ਰੁਪਏ, 200 ਰੁਪਏ, 200 ਰੁਪਏ।
ਆ ਦੇਖੋ ਜੀ, ਰੰਗ ਭਾਵੇਂ ਚਿੱਟਾ ਲੈ ਲਓ, ਕਾਲਾ ਲੈ ਲਓ, ਪੀਲਾ ਲੈ ਲਓ, ਹਰਾ ਲੈ ਲਓ, ਗ੍ਰੇ ਲੈ ਲਓ, ਰੰਗ ਵੀ ਬਹੁਤ ਸਾਰੇ ਆ। ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ ਚ ਕੁੜਤਾ ਪਜਾਮਾ। ਇੱਕ ਹੋਰ ਵੱਡਾ ਪਟਾਕਾ ਪਾਤਾ। ਆ ਦੇਖੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ 'ਚ 1500 ਰੁਪਏ ਦਾ ਇੱਕ, ਅਸੀਂ ਦਵਾਂਗੇ 700 ਰੁਪਏ ਦਾ, ਪਰ 700 ਦੇ ਨਾਲ ਇੱਕ ਦੇ ਨਾਲ ਇੱਕ ਫ੍ਰੀ ਕਰਤਾ। ਮਤਲਬ 700 ਰੁਪਏ ਦੇ ਦੋ ਕੁੜਤੇ ਪਜਾਮੇ। ਹੁਣ 1500 ਰੁਪਏ ਵਾਲਾ ਕੁੜਤਾ ਪਜਾਮਾ ਸਿਰਫ 350 ਚ ਲੈ ਜਾਓ।
ਭਾਜੀ, ਰੰਗਾਂ ਦੀ ਬੇਸ਼ੁਮਾਰ ਕਰਤੀ ਹੈ ਬਾਜ਼ਾਰਾਂ ਦੇ ਵਿੱਚ, ਜਿਹੜਾ ਤੁਹਾਨੂੰ 15 15 200 2-2 ਹਜ਼ਾਰ ਦੇ ਵਿੱਚ ਮਿਲਦਾ ਪਿਆ, Matu Shree Dastar ਨੇ 700 ਰੁਪਏ ਦਾ ਕਰਤਾ। ਇਹਦੇ ਵਿੱਚ 700 ਰੁਪਏ ਦੇ ਵਿੱਚ ਇੱਕ ਨਾਲ ਇੱਕ ਫ੍ਰੀ ਕੁੜਤਾ ਪਜਾਮਾ ਦਾਂਗੇ, ਚੈਲੰਜ ਕਰਕੇ ਦਵਾਂਗੇ। ਕੱਪੜੇ ਦੀ ਕੁਆਲਿਟੀ ਦੇਖੋ ਤੁਸੀਂ, ਕੱਪੜਾ ਮੂੰਹੋਂ ਬੋਲਦਾ।
ਦੇਖੋ ਜੀ, ਸਾਡੇ ਕੋਲ 200 ਵਾਲਾ ਕੁੜਤਾ ਪਜਾਮਾ, 350 ਵਾਲਾ ਕੁੜਤਾ ਪਜਾਮਾ ਹੈਗਾ। ਤੁਸੀਂ ਉਦੋਂ ਉੱਪਰਲੀ ਰੇਂਜ ਲੈਣੀ ਆ, 700, 800, 1000, 1200, 2000, 2500, 3000, ਸਾਡੇ ਕੋਲ ਸਾਰੀਆਂ ਹੀ ਰੇਂਜਾਂ ਮਿਲ ਜਾਣੀਆਂ। ਦੇਖੋ, ਕੱਪੜੇ ਦੇ ਰੰਗ ਚੈੱਕ ਕਰ ਲਓ। ਜਿਹੜੇ ਸਾਡੇ ਵੀਰ ਹੈਗੇ ਵਾਈਟ ਰੰਗ ਪਾਉਣ ਦੇ ਸ਼ੌਕੀਨ, ਚਾਹੇ ਤੁਸੀਂ ਪਿੰਡਾਂ ਦੇ ਸਰਪੰਚ ਹੋ, ਪੰਚ ਹੋ, ਲੰਬੜਦਾਰ ਹੋ, ਤੁਸੀਂ ਕੌਂਸਲਰ ਹੋ, ਤੁਸੀਂ ਐਮਐਲਏ ਹੋ, ਮੰਤਰੀ ਹੋ, ਵਾਈਟ ਰੰਗ ਦੇ ਕੁੜਤੇ ਪਜਾਮੇ ਦੀ ਬੇਸ਼ੁਮਾਰ ਸਾਡੇ ਕੋਲ ਵੈਰਾਈਟੀ ਆ ਚੁੱਕੀ ਆ। ਸਾਡੇ ਕੋਲ 200 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ। ਉਸ ਤੋਂ ਇਲਾਵਾ ਤੁਸੀਂ ਆ ਦੇਖੋ, ਭਾਵੇਂ ਤੁਸੀਂ 800 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਤੁਸੀਂ ਆ 1200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਤੁਸੀਂ 1600 ਰੁਪਏ ਦਾ ਲੈ ਜਾਓ, ਤੁਸੀਂ ਲੈ ਜਾਓ 2500 ਰੁਪਏ ਦਾ, ਚਾਹੇ ਤੁਸੀਂ ਲੈ ਜਾਓ 5000 ਰੁਪਏ ਦਾ। ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਸ਼ੌਕੀਨ ਮੁੰਡਿਆਂ ਲਈ ਵੀ ਮਿਲ ਜਾਣੀ ਆ। ਭਾਵੇਂ ਸਕੂਟਰ ਤੇ ਆ ਜਾਓ, ਭਾਵੇਂ ਫੋਰਚੂਨਰ ਗੱਡੀ 'ਚ ਆ ਜਾਓ, ਜਿੱਦਾਂ ਦਾ ਤੁਹਾਡਾ ਬਜਟ ਆ ਉਸ ਅਨੁਸਾਰ ਤੁਹਾਨੂੰ ਅਸੀਂ ਚਿੱਟੇ ਕੁੜਤੇ ਪਜਾਮੇ ਜਾਂ ਕਲਰਫੁਲ ਕੁੜਤੇ ਪਜਾਮੇ ਲੈ ਲਓ। ਉਸ ਤੋਂ ਬਾਅਦ ਸਾਡਾ ਕੱਪੜਾ ਤਾਂ ਸਸਤਾ ਹੈਗਾ ਹੀ ਹੈਗਾ, ਸਾਡੇ ਕੋਲ ਟੇਲਰ ਵੀ ਚੋਟੀ ਦੇ ਆ, ਟੇਲਰ ਦੀ ਸਟਿਚਿੰਗ ਬੜੀ ਸੋਹਣਾ, ਸਾਡੇ ਰੇਟ ਵੀ ਬਹੁਤ ਘੱਟ ਆ। ਮਤਲਬ ਓਵਰਆਲ ਤੁਹਾਡੇ ਅਸੀਂ ਫਾਇਦੇ ਕਰਕੇ ਭੇਜਣੇ ਆ। ਬਾਈ ਜੀ, 10-10 ਹਜ਼ਾਰ ਰੁਪਏ ਦਾ ਕੋਟ ਪੈਂਟ ਮਿਲਦਾ ਬਾਜ਼ਾਰ 'ਚ, ਜੇ 2 ਪੀਸ ਬਣਾਉਣਾ, ਜੇ 3 ਪੀਸ ਲੈਣਾ 15,000 ਦਾ ਮਿਲਦਾ। ਸਾਨੂੰ ਰੇਟ ਦੱਸੋ, ਕੋਟ ਪੈਂਟ 'ਚ ਕੀ ਫਾਇਦਾ ਕਰਦੇ ਹੋ?
ਬਿਲਕੁਲ ਭਾਜੀ, ਗੱਲ ਤੁਸੀਂ ਸਹੀ ਕਹੀ। ਬਾਜ਼ਾਰਾਂ ਦੇ ਵਿੱਚ ਜਿੱਥੇ 10-10 ਹਜ਼ਾਰ ਰੁਪਈਆ ਸਟਿਚਿੰਗ ਲੈ ਲੈਂਦੇ ਨੇ, 5-5 ਹਜ਼ਾਰ ਰੁਪਈਆ 2 ਪੀਸ ਦਾ, ਅਸੀਂ ਦੇ ਦਵਾਂਗੇ 2900 ਤੇ 95 ਦੇ ਵਿੱਚ 2 ਪੀਸ, 2995। ਮੈਂ ਫੇਰ ਇੱਕ ਵਾਰੀ ਕਹਿ ਰਿਹਾ, 2995 2 ਪੀਸ ਕੋਟ ਪੈਂਟ।
ਆਹ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, 10,000 ਦਾ ਕੋਟ ਪੈਂਟ 2995 ਚ।
ਕੁਆਲਿਟੀ ਚੈੱਕ ਕਰ ਲਓ, ਪਟਾਕੇ ਪੈਂਦੇ ਪਟਾਕੇ। 3 ਪੀਸ ਕੋਟ ਪੈਂਟ ਜਿਹੜਾ 15,000 ਦਾ ਤੁਹਾਨੂੰ ਅਸੀਂ 3760 ਚ ਦੇਵਾਂਗੇ। ਆਹ ਦੇਖੋ, ਝਾਤ ਮਾਰ ਲਓ ਝਾਤ, ਜਿੱਦਾਂ ਦਾ ਰੰਗ ਚਾਹੀਦਾ ਲੈ ਜਾਓ। 5000 ਦਾ ਕੋਟ ਪੈਂਟ ਵੀ ਹੈਗਾ, 7000 ਦਾ ਵੀ ਹੈਗਾ, 15,000 ਦਾ ਵੀ ਹੈਗਾ। ਜਿੱਦਾਂ ਦੀ ਤੁਹਾਡੀ ਚੁਆਇਸ ਆ, ਤੁਹਾਡਾ ਬਜਟ ਉਦਾਂ ਦੇ ਦੇਣਾ। ਹੁਣ ਸ਼ਰਟਾਂ ਵਿੱਚ ਚੈੱਕ ਕਰ ਲਓ, ਲਾਈਨਿੰਗ 'ਚ ਲੈ ਲਓ, ਪ੍ਰਿੰਟ ਲੈ ਜਾਓ ਤੁਸੀਂ, ਚਾਹੇ ਚੈੱਕ 'ਚ ਲੈ ਜਾਓ। ਸ਼ਰਟਾਂ ਦੇ ਵਿੱਚ ਬਹੁਤ ਜ਼ਿਆਦਾ ਰੇਂਜ ਹੈਗੀ ਆ ਸਾਡੇ ਕੋਲ। 300 350 ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਲੈਣੀ ਤੁਸੀਂ ਲੈ ਸਕਦੇ ਆ। ਆਹ ਸ਼ੇਰਵਾਨੀਆਂ ਦੇਖ ਲਓ ਜੀ, ਬਾਜ਼ਾਰ 'ਚ ਜਿਹੜੀ 15,000 ਦੀ ਸ਼ੇਰਵਾਨੀ ਸਾਡੇ ਕੋਲੋਂ ਲੈ ਜਾਓ 6500 ਦੀ, ਸਿਲਾਈ ਕਰਕੇ ਦੇਵਾਂਗੇ, ਚੈਲੰਜ ਵਾਲਾ ਰੇਟ ਆ। ਤੁਸੀਂ ਬਲੇਜ਼ਰ, ਬਾਸਕਟ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਇੱਥੋਂ ਦੇ ਦੇਣੀਆਂ ਹੈਗੀਆਂ ਆ। ਚਲੋ ਜੀ, ਸਾਡੇ ਕੋਲ ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਦਸਤਾਰਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਾਈ ਦੇ। ਸਾਡੇ ਕੋਲ ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲ ਲੈ ਜਾਓ, ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ ਤੇ ਤੁਸੀਂ 3 ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ।
ਸੂਟ ਭੈਣਾਂ ਲੈ ਲੈਂਦੀਆਂ ਮਹਿੰਗਾ, ਉਹਦੇ ਵਿੱਚ ਲਾਈਨਿੰਗ ਕਹਿੰਦੀਆਂ ਸਾਨੂੰ ਮਿਲਦੀ ਹਲਕੀ। ਅਸੀਂ ਲਾਈਨਿੰਗ ਦੇ ਰੇਟ ਬਹੁਤ ਘਟਾਤੇ। ਜਿੱਥੇ ਬਾਜ਼ਾਰਾਂ ਦੇ ਵਿੱਚ 60 60 70 70 ਰੁਪਏ ਮੀਟਰ ਲਾਈਨਿੰਗ ਤੁਹਾਨੂੰ ਮਿਲਦੀ, ਅਸੀਂ ਤੁਹਾਨੂੰ 40 ਰੁਪਏ ਲਾਈਨਿੰਗ ਦੇ ਵਿੱਚ। ਲਾਈਨਿੰਗ ਦੇ ਵਿੱਚ ਵੀ ਸਾਡੇ ਕੋਲ ਕਾਫੀ ਕਲਰ ਨੇ, ਜਿੱਦਾਂ ਦਾ ਮਰਜ਼ੀ ਰੰਗ ਲੈ ਲਓ। ਲਾਈਨਿੰਗ ਸਿਰ ਤੇ ਸੂਟ ਸੋਹਣਾ ਤੇ ਵਧੀਆ ਬਣਦਾ। 40 ਰੁਪਏ, 40 ਰੁਪਏ, 40 ਰੁਪਏ।
ਸੋ ਬਾਈ ਜੀ, ਜਲਦੀ ਜਲਦੀ ਆ ਜਾਓ, ਵੱਡੇ ਫਾਇਦੇ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ ਤੋਂ ਇਲਾਵਾ ਸਾਡੇ ਕੋਲ ਸੂਟਾਂ ਦੇ ਵੀ ਬਹੁਤ ਸਾਰੀ ਆਫਰ ਆਉਂਦੀ ਹੈ। ਤੁਸੀਂ 100 ਰੁਪਏ ਦਾ ਸੂਟ ਲੈਣਾ, 200 ਰੁਪਏ ਦਾ ਰੈਡੀਮੇਡ ਨਾਇਰਾ ਕੱਟ ਲੈਣਾ, ਤੁਸੀਂ 50 ਰੁਪਏ ਦਾ ਦੁਪੱਟਾ ਲੈਣਾ, 250 ਰੁਪਏ ਦੀ ਬੈੱਡ ਸ਼ੀਟ ਲੈਣੀ ਆ, ਤੇ ਉਹਦੇ ਵਿੱਚ ਵੀ ਪੂਰੀਆਂ ਠੋਕ ਕੇ ਚੱਲ ਰਹੀਆਂ ਸਾਡੇ ਕੋਲ ਆਫਰਾਂ। 6 ਜੂਨ ਤੱਕ ਆਫਰ ਹੈਗੀ ਆ, ਜਲਦੀ ਆ ਜਾਓ, ਵੱਡੇ ਫਾਇਦੇ ਤੁਹਾਨੂੰ ਅਸੀਂ ਕਰਕੇ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.